ਕੋਈ SSP 1989 ਦੇ ਵਿੱਚ ਸੀਗਾ ਜੀ, ਹੁਣ ਤੇ ਕਿਤੇ ਮਰ ਖਪ ਗਿਆ ਹੋਣਾ। ਵੈਸੇ ਏਡੀ ਛੇਤੀ ਮਰਦੇ ਨਹੀਂ ਹੁੰਦੇ, ਸ਼ਾਇਦ ਕਿਤੇ ਕੀੜੇ ਕੂੜੇ ਪਏ ਹੋਣ ਜਾਂ ਕਿਤੇ ਬੈੱਡ ਸੋਲ ਹੋਏ ਹੋਣ ਤੇ ਕਿਤੇ ਮਰਨੇ ਪਿਆ ਹੋਵੇ, ਜੇ ਜਿਉਂਦਾ ਵੀ ਆ ਕਿਤੇ। ਤੇ ਇਸ ਬੀਬੀ ਕੁਲਬੀਰ ਕੌਰ ਦੀ ਗੱਲ ਨੂੰ ਇੰਨਾ ਸ਼ੇਅਰ ਕਰ ਦਿਓ ਕਿ ਤੇਰੇ ਸਿਰ ਤੇ ਪੱਗ ਸੀ, ਤੇਰਾ ਨਾਂ ਬਲਦੇਵ ਸਿੰਘ ਰੱਖਿਆ ਤੇਰੀ ਮਾਂ ਨੇ, ਤੇ ਤੂੰ ਇੱਕ 18 ਸਾਲ ਦੀ ਇੱਕ ਲੜਕੀ ਨੂੰ ਨਿਰਵਸਤਰ ਕਰਕੇ ਕੁੱਟ ਰਿਹਾ। ਲੱਖ ਲਾਹਨਤੀ ਓ ਤੇਰੀ ਜੰਮਣ ਵਾਲੀ ਦੇ। ਤੇਰੀ ਧੀ ਸੁਣੇ, ਮੈਂ ਚਾਹਾਂਗਾ ਕਿ ਵੀਡੀਓ ਇੰਨੀ ਸ਼ੇਅਰ ਕਰ ਦਿਓ ਕਿ ਉਸ ਪੁਲਿਸ ਵਾਲੇ ਬਲਦੇਵ ਸਿੰਘ ਦੀ ਧੀ ਸੁਣੇ, ਉਹਦੀ ਭੈਣ ਸੁਣੇ, ਮਾਂ ਤੇ ਉਹਦੀ ਮਰ ਗਈ ਹੋਏਗੀ। ਤੇ ਜਿਹੜਾ ਵੀ ਸੁਣੇ ਤੇ ਕਿਤੇ ਮਿਲ ਪਏ, ਕਿਤੇ ਜਿਉਂਦਾ ਤੇ ਇਹਦੇ ਮੂੰਹ ਤੇ ਜ਼ਰੂਰ ਥੁੱਕਿਓ। ਲੱਖ ਲਾਹਨਤ ਓ ਤੇਰੀ ਡਿਊਟੀ ਤੇ। ਤੈਨੂੰ ਜਰਾ ਜਿੰਨਾ ਚੇਤਾ ਨਹੀਂ ਆਇਆ ਕਿ ਮੇਰੀ ਵੀ ਇੱਕ ਧੀ ਆ, ਮੇਰੀ ਵੀ ਕੋਈ ਭੈਣ ਆ, ਸਾਡੇ ਘਰ 'ਚ ਵੀ ਕੁਝ ਔਰਤਾਂ ਨੇ। 18 ਸਾਲ ਦੀ ਉਮਰ ਦੇ ਵਿੱਚ ਇੱਕ ਤੂੰ ਯੰਗ ਲੜਕੀ ਨੂੰ ਨਿਰਵਸਤਰ ਕਰਦਾ ਹੈ, ਚਵਲਾ। ਇਹ ਕਿਹੜੀ ਡਿਊਟੀ 'ਚ, ਕਿਹੜੇ ਵਿਧਾਨ 'ਚ, ਕਿਹੜੇ ਕਾਨੂੰਨ 'ਚ ਲਿਖਿਆ? ਜੇ ਤੂੰ ਸਖਤੀ ਕਰ ਸਕਣਾ ਹੈ, ਤੂੰ ਉਹਨੂੰ ਕੁੱਟ ਮਾਰ ਕਰਦਾ, ਤੂੰ ਉਹਨੂੰ ਡਾਂਗਾਂ ਮਾਰ, ਤੂੰ ਉਹਨੂੰ ਟੰਗ ਕੇ ਪੁੱਛ, ਹੈਂ, ਤੂੰ ਹੋਰ ਤਰ੍ਹਾਂ ਦੇ ਬੜੇ ਤਸ਼ੱਦਦ ਨੇ ਪੁਲਿਸ ਕੋਲ, ਤੂੰ ਉਹਨੂੰ ਨਿਰਵਸਤਰ ਕੀਤਾ। ਇਸੇ ਕਰਕੇ ਮੈਂ ਕਹਿਣਾ ਭਈ ਇਹ ਉਹ ਸਿੱਖ ਜੇ ਪੱਗਾਂ ਵਾਲੇ, ਜਦੋਂ ਕਿਤੇ ਗੁਰੂ ਸਾਹਿਬ ਦੇ ਵੇਲੇ, ਇਹ ਛੇਵੇਂ ਪਾਤਸ਼ਾਹ ਦੇ ਵੇਲੇ ਦੀ ਸ਼ਾਇਦ ਗੱਲ ਆ ਕਿ ਜਦੋਂ ਮੁਗਲਾਂ ਨਾਲ ਯੁੱਧ ਹੋਏ ਤੇ ਉਦੋਂ ਸੱਚੇ ਪਾਤਸ਼ਾਹ ਨੇ ਕਿਹਾ ਸੀਗਾ ਕਿ ਜਿਹੜੇ ਮੁਗਲ ਨੇ ਇਹਨਾਂ ਨੂੰ ਦਫਨਾ ਦਿਓ ਤੇ ਜਿਹੜੇ ਸਿੰਘ ਨੇ ਉਹਨਾਂ ਦਾ ਤੁਸੀਂ ਸੰਸਕਾਰ ਕਰ ਦਿਓ। ਤੇ ਸਿੰਘ ਵੀ ਜਿਹੜੇ ਸੀ ਨਾ, ਉਦੋਂ ਜੰਗਾਂ ਜੁੱਧਾਂ ਲੜ ਕੇ ਥੱਕੇ ਹਨ, ਆਂਹਦਾ ਕਿਹੜਾ ਹੁਣ ਇਹਨਾਂ ਦੀਆਂ ਕਬਰਾਂ ਪੁੱਟਦਾ ਫਿਰੇ। ਉਹਨਾਂ ਬਲਦੀਆਂ ਚਿਖਾਵਾਂ ਦੇ ਵਿੱਚ ਚੁੱਕ ਚੁੱਕ ਸੁੱਟ ਤੇ ਮੁਗਲ ਵੀ, ਵਿੱਚੇ ਹੀ ਸੰਸਕਾਰ ਕਰਤੇ। ਤੇ ਜਦੋਂ ਗੁਰੂ ਸਾਹਿਬ ਨੂੰ ਲੱਗਾ ਪਤਾ, ਆਂਹਦੇ, "ਸਿੰਘੋ, ਇਹ ਕੀ ਕੀਤਾ ਜੇ?" ਆਂਹਦੇ, "ਜੀ ਗਲਤੀ ਹੋ ਗਈ ਆ।" ਆਂਹਦੇ, "ਗਲਤੀ ਇਹਦਾ ਹੁਣ ਖਮਿਆਜਾ ਤੁਹਾਨੂੰ ਭੁਗਤਣਾ ਪਊਗਾ। ਇਹ ਤੁਹਾਡੇ ਘਰਾਂ 'ਚ ਪੈਦਾ ਹੋਣੇ ਨੇ ਸਿੱਖ ਦਾ ਰੂਪ ਧਾਰ ਕੇ, ਤੇ ਤੁਹਾਡੇ ਤੇ ਇਹਨਾਂ ਨੇ ਫੇਰ ਜ਼ੁਲਮ ਤਸ਼ੱਦਦ ਕਰਨੇ ਆ।" ਇਹ ਜੇ ਉਹ ਮੁਗਲਾਂ ਦੇ ਵਾਰਸ, ਇਹਨਾਂ ਦਾ DNA check ਕਰਾ ਲਓ, ਇਹ ਕੰਜਰ ਮੁਗਲਾਂ ਦਾ ਹੀ ਨਿਕਲੇਗਾ। ਜੇ ਕੋਈ ਬਰੀਕੀ ਨਾਲ ਦੂਰ ਤੱਕ ਕਿਤੇ ਪੀੜ੍ਹੀਆਂ ਦੀ ਗੱਲ ਕੋਈ ਪਛਾਣ ਕਰ ਲੈਂਦਾ DNA, ਤੇ ਇਹਨਾਂ ਪੁਲਿਸ ਵਾਲਿਆਂ ਦਾ, ਪੱਗਾਂ ਵਾਲਿਆਂ ਦਾ, ਜਿਹੜੇ ਧੀਆਂ ਭੈਣਾਂ ਨੂੰ ਨਿਰਵਸਤਰ ਕਰਕੇ ਤਸ਼ੱਦਦ ਕਰਦੇ ਰਹੇ ਨਾ, ਮੁਗਲਾਂ ਨਾਲ ਜਾ ਕੇ DNA ਰਲੂ ਇਹਨਾਂ ਦਾ। ਗੱਲ ਸੁਣ ਕੇ ਅੱਗ ਲੱਗ ਗਈ ਆ, ਤੁਹਾਨੂੰ ਵੀ ਸੁਣ ਕੇ ਲੱਗਾ ਹੋਊਗਾ ਵੀ 18-19 ਸਾਲ ਦੀ ਉਮਰ ਦੇ ਵਿੱਚ ਕਿੱਡਾ ਘਿਨਾਉਣਾ ਤਸ਼ੱਦਦ।
ਬਹੁਤ, ਮੈਂ ਮਾਫ ਕਰਨਾ ਭੈਣ ਜੀ, ਮੈਂ ਕਈ ਵਾਰੀ ਜਜ਼ਬਾਤੀ ਹੋ ਜਾਂਦਾ, ਕਿਉਂਕਿ ਜਦੋਂ ਸੀਨ ਅੱਖਾਂ ਅੱਗੇ, ਹਰੇਕ ਦੀਆਂ ਅੱਖਾਂ ਅੱਗੇ ਘੁੰਮਦਾ ਵੀ ਸਾਡੇ ਯੋਧਿਆਂ ਦੇ ਪਰਿਵਾਰਾਂ ਦੇ ਨਾਲ ਆਹ ਕੁਝ ਹੋਇਆ, ਤੇ ਫਿਰ ਵੀ ਪਰਿਵਾਰਾਂ ਨੂੰ ਮਗਰੋਂ ਤੋੜੀ ਇਹ ਗੱਲ ਹੋਏ ਵੀ ਮੈਨੂੰ 2 ਕੁਇੰਟਲ ਕਣਕ ਚਾਹੀਦੀ ਆ, ਹਾਂਜੀ, ਮੈਨੂੰ ਮੇਰੇ ਬੱਚੇ ਦੀ ਫੀਸ ਚਾਹੀਦੀ ਆ, ਮੈਨੂੰ ਮੇਰੇ ਬਿਜਲੀ ਦੇ ਘਰ ਦਾ ਬਿੱਲ ਚਾਹੀਦਾ ਵਾ, ਤੇ ਕੀ ਕਰੀਏ ਫਿਰ ਹੁਣ? ਮੈਂ ਤੇ
ਮੈਨੂੰ ਉਹਨਾਂ ਦੇ ਸ਼ਹੀਦੀ ਸਮਾਗਮ ਤੱਕ ਕਹਿਣਾ ਪੈਂਦਾ ਵਾ ਵੀ ਮੈਂ ਉਹਨਾਂ ਦਾ ਸ਼ਹੀਦੀ ਸਮਾਗਮ ਕਰਾਉਣਾ ਵਾ।
ਮਤਲਬ ਆਰਥਿਕ ਤੌਰ ਤੇ ਪੈਸੇ ਦੀ ਪ੍ਰੋਬਲਮ ਹੁੰਦੀ ਆ।
ਹੁੰਦੀ ਆ।
ਵੀ ਇੱਕ ਪਾਠ ਕਰਾਉਣਾ ਸਾਲ ਬਾਅਦ ਤੇ ਉਹ ਵੀ ਮੁਸ਼ਕਲ ਹੁੰਦਾ।
ਮੁਸ਼ਕਲ ਹੁੰਦਾ ਏ। ਸਾਡੇ ਸਾਰੇ ਪਰਿਵਾਰ ਰਲ ਕੇ ਕਰਾਉਂਦੇ ਨੇ, ਪਰ ਜਦੋਂ ਇੰਨੀ ਜਿਹੜੀ ਚੀਜ਼ਾਂ ਮੈਂ ਸ਼ਹੀਦੀ ਸਮਾਗਮ ਤੇ ਕਰਨੀਆਂ ਚਾਹੁੰਦੀ ਆ, ਮੇਰੇ ਕੋਲ ਇੰਨੀ ਪਹੁੰਚ ਨਹੀਂ ਹੁੰਦੀ ਵੀ ਮੈਂ ਉਹ ਆਪਦੇ ਪੱਲਿਓਂ ਕਰਾਂ। ਪਰ ਘਰਦਿਆਂ ਨੇ ਤੇ ਜੋ ਹਿੱਸਾ ਵੱਧ ਆਉਂਦਾ ਹੈ, ਥੋੜ੍ਹਾ ਘਣਾ ਜਿੰਨਾ ਵੀ ਆਉਂਦਾ ਹੈ, ਕੋਈ 10-10, 15-15 ਹਜ਼ਾਰ, ਕੋਈ ਕਿੰਨਾ ਕੁ ਉਹ ਪਾ ਦਿੰਦੇ ਨੇ। ਤੇ ਪਰ ਜਿਹੜੀਆਂ ਚੀਜ਼ਾਂ ਦੀਆਂ ਮੇਰੀਆਂ ਰੀਝਾਂ ਵੀ ਖੁੱਲ੍ਹੀ ਸੰਗਤ ਹੋਵੇ, ਇੱਥੇ ਮੈਂ ਢਾਡੀ ਜਥੇ ਸੱਦਾਂ, ਉਨੀ ਮੇਰੇ ਕੋਲ ਪਾਵਰ ਨਹੀਂ ਹੁੰਦੀ ਵੀ ਮੈਂ ਢਾਡੀ ਜਥੇ ਹੀ ਸੱਦ ਸਕਾਂ।
ਚਲੋ ਸਤਿਗੁਰੂ ਕਿਰਪਾ ਕਰਨਗੇ। ਭੈਣ ਜੀ, ਅੱਜ ਇਸ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਆਪਾਂ ਪਹਿਲਾਂ ਵੀ ਮਿਲੇ ਹਾਂ ਤੇ ਲਗਾਤਾਰ ਮੇਰੀ ਨਜ਼ਰ ਭਾਈ ਰੇਸ਼ਮ ਸਿੰਘ ਦੀ ਤਸਵੀਰ ਵੱਲ ਵੇਖ ਰਹੀ ਸੀ ਤੇ ਮੇਰੇ ਯਕਦਮ, ਕਿਉਂਕਿ ਮੇਰੀ ਕੁੱਟ ਸਾਨੂੰ ਵੀ ਬੜੀ ਪਈ ਆ ਤੇ ਮੇਰੀ ਯਾਦਦਾਸ਼ਤ ਬੜੀ ਕਮਜ਼ੋਰ ਹੋ ਗਈ ਆ, ਤੇ ਮੈਨੂੰ ਫਿਰ ਚੇਤਾ ਆਇਆ ਵੀ ਰੇਸ਼ਮ ਸਿੰਘ ਤੇ ਸਾਡੇ ਨਾਲ ਰਿਹਾ, ਨਾਭੇ ਜੇਲ੍ਹ 'ਚ ਅਸੀਂ ਇਕੱਠੇ ਰਹੇ ਹਾਂ। ਤੇ ਮੈਂ ਸਮਝਣਾ ਕਿ ਚਲੋ ਕਦੀ ਇਕੱਠੇ ਲੰਗਰ ਪਾਣੀ ਛਕਿਆ, ਇੱਕ ਬਾਰਕ 'ਚ ਇਕੱਠੇ ਰਹੇ ਹਾਂ, ਇਕੱਠੇ ਖਾਂਦੇ ਪੀਂਦੇ ਰਹੇ ਹਾਂ। ਚਲੋ ਬਾਹਰ ਤੇ ਸਾਨੂੰ ਨਹੀਂ ਮੌਕਾ ਮਿਲਿਆ ਕਿਤੇ ਮਿਲਣ ਦਾ, ਤੇ ਜਿੰਨਾ ਵੀ ਸਮਾਂ ਅਸੀਂ ਇਕੱਠਿਆਂ ਗੁਜ਼ਾਰਿਆ, ਮੈਂ ਸਮਝਣਾ ਕਿ ਮੈਂ ਆਪਣਾ ਪਰਸਨਲ ਤੌਰ ਤੇ ਵੀ ਇੱਕ ਫਰਜ਼ ਸਮਝਣਾ ਕਿ ਤੁਹਾਡੇ ਪਰਿਵਾਰ ਨੂੰ ਕਦੀ ਕਿਸੇ ਚੀਜ਼ ਦੀ ਕੋਈ ਮੁਸ਼ਕਲ ਪ੍ਰੋਬਲਮ ਆਵੇ, ਅੱਜ ਤੋਂ ਬਾਅਦ ਬਿਨਾਂ ਝਿਜਕ ਤੁਸੀਂ ਮੈਨੂੰ ਕਾਲ ਕਰਨੀ ਆ। ਜਿੰਨਾ ਕੁ ਜੋਗਾ ਸਤਿਗੁਰ ਨੇ ਮੈਨੂੰ ਸਮਰੱਥਾ ਦਿੱਤੀ ਆ, ਨਹੀਂ ਤੇ ਸੰਗਤ ਦੇ ਸਹਿਯੋਗ ਨਾਲ ਜੋ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ, ਅੱਜ ਤੋਂ ਬਾਅਦ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜ਼ਰੂਰ ਕਰਾਂਗੇ।
ਹਾਂਜੀ, ਉਸ ਤੋਂ ਬਾਅਦ ਮੈਨੂੰ ਲੈ ਆਏ ਨੇ ਹਰੀਕੀ ਥਾਣੇ। 8 ਦਿਨ ਤੋਂ ਪਿੱਛੋਂ ਵੇਖੋ ਵੀ ਸਰਹਾਲੀ ਥਾਣੇ ਦੇ ਵਿੱਚ ਜਦੋਂ ਮੈਨੂੰ ਕੁੱਟਮਾਰ ਕਰਦੇ ਸੀ ਨਾ, ਮੇਰੇ ਪਿੰਡ ਦੇ ਸਰੀਕੇ ਦੇ ਵਿੱਚੋਂ ਚਾਚਾ ਜੀ ਲੱਗਦੇ ਸੀ, ਉਹ ਥਾਣੇਦਾਰ ਸੀ।
ਅੱਛਾ।
ਹਾਂਜੀ, ਪਰ ਉਹਨਾਂ ਦੀ ਇੰਨੀ ਪੋਜੀਸ਼ਨ ਨਹੀਂ ਵੀ ਮੈਨੂੰ ਉੱਥੇ ਉਹ ਬਚਾ ਸਕਣ ਜਾਂ ਮੇਰੀ ਮਦਦ ਕਰ ਸਕਣ।
ਉੱਥੇ ਉਹਨਾਂ ਵਾਕਫੀ ਵੀ ਨਹੀਂ ਕੱਢੀ ਹੋਣੀ।
ਬਿਲਕੁਲ ਨਹੀਂ।
ਠੀਕ ਹੈ।
ਪਰ ਇੰਨਾ ਉਹਨਾਂ ਨੇ ਮੇਰੇ ਨਾਲ ਧਰਮ ਕੀਤਾ ਸੀ ਵੀ ਮੈਂ ਜਦੋਂ ਬਿਆਨ ਦਿੱਤੇ ਸੀ, ਜੋ ਜੋ ਵੀ ਮੈਂ ਬਿਆਨ ਦਿੱਤੇ, ਮੈਨੂੰ ਪਤਾ ਸੀ ਵੀ ਆਏ ਦਿਨ ਮੇਰੇ ਵੀ ਪਿਤਾ ਜੀ ਨੂੰ ਚੁੱਕ ਕੇ ਮਾਲ ਮੰਡੀ ਵਾਲੇ ਲੈ ਜਾਂਦੇ ਨੇ। ਤੇ ਮੈਂ ਇੰਨਾ ਜਦੋਂ ਮੈਨੂੰ ਰਾਤ ਨਾ ਪਤਾ ਲੱਗਾ ਵੀ ਮੇਰੇ ਬੂਹੇ ਅੱਗੇ ਵੀ ਮੇਰਾ ਚਾਚਾ ਮੰਜੀ ਡਾਹ ਕੇ ਲਖਵਿੰਦਰ ਸਿੰਘ ਪਿਆ ਹੈ, ਤੇ ਛੋਟੇ ਜਿਹੇ ਕਮਰੇ 'ਚ ਮੈਨੂੰ ਮਾਰ ਕੁੱਟ ਕੇ ਸੁੱਟ ਦਿੰਦੇ ਹੁੰਦੇ ਸੀ, ਪਾਣੀ ਵੀ ਨਹੀਂ ਸੀ ਦਿੰਦੇ। ਤੇ ਉਹਨੇ ਮੈਨੂੰ ਪਲਾਸਟਿਕ ਦੀ ਜਿਹੜੀ ਸ਼ਰਾਬ ਵਾਲਾ ਪਊਆ ਹੁੰਦਾ ਵਾ, ਉਹਦੇ ਵਿੱਚ ਕੋਸਾ ਪਾਣੀ ਕਰਕੇ ਮੈਨੂੰ ਥੱਲਿਓਂ ਦੀ ਉਹਨੇ ਫੜਾਇਆ। ਮੈਨੂੰ ਕਹਿੰਦਾ ਵੀ ਪੁੱਤ, ਆਹ ਕੋਸਾ ਪਾਣੀ ਪੀ ਲਾ। ਉਹ ਮੈਂ ਪੀਤਾ ਤੇ ਮੈਂ ਕਿਹਾ ਵੀ ਤੁਸੀਂ ਕਿੱਥੋਂ? ਕਹਿੰਦੇ ਵੀ ਮੈਂ ਵੀ ਫਲਾਨਾ ਫਲਾਨਾ ਸਿੰਘ ਆ, ਵੀ ਤੇਰੇ ਪਿਓ ਦਾ ਵੀ ਨਾਲ ਦਾ ਵਾਂ, ਤੇਰਾ ਚਾਚਾ ਲੱਗਦਾ ਵਾਂ। ਜਦੋਂ ਇਹਨੇ ਇਹ ਗੱਲ ਕਹੀ, ਫਿਰ ਮੈਨੂੰ ਮੇਰਾ ਕੁਛ ਡਰ ਜਿਹੜਾ ਸੀ ਮੇਰਾ ਹੋਰ ਲਹਿ ਗਿਆ। ਫਿਰ ਮੈਂ ਕਿਹਾ, ਚਾਚਾ ਜੀ, ਇੱਕ ਧਰਮ ਕਰਿਆ ਜੇ ਵੀ ਮੇਰੇ ਘਰੇ ਜਾ ਕੇ ਮੇਰੇ ਪਿਤਾ ਨੂੰ ਇਹ ਖਬਰ ਦੇ ਦਿਓ ਵੀ ਤੁਹਾਡੀ ਬੇਟੀ ਫੜੀ ਗਈ ਏ, ਤੇ ਉਹਨਾਂ ਨੂੰ ਕਿਹੋ ਵੀ ਆਹ ਆ ਮੈਂ ਬਿਆਨ ਦਿੱਤੇ ਆ, ਵੀ ਮੇਰੇ ਬਾਰੇ ਤੁਹਾਨੂੰ ਵੀ ਕਿਸੇ ਪਰਿਵਾਰ ਦੇ ਜੀਅ ਨੂੰ ਵੀ ਕੋਈ ਨਹੀਂ ਵੀ ਆਹ ਆ ਮੈਂ ਤੁਹਾਨੂੰ ਕੋਈ ਪਤਾ ਨਹੀਂ ਆ ਜਾਂ ਕਿਵੇਂ ਆ, ਵੀ ਨਹੀਂ ਤੇ ਤੁਹਾਨੂੰ ਪੁਲਿਸ ਨਜਾਇਜ਼ ਤੰਗ ਕਰੂਗੀ। ਇੰਨੇ ਨੂੰ ਅਜੇ ਉਹਨੇ ਖਬਰ ਹੀ ਘਰੇ ਜਾ ਕੇ ਦਿੱਤੀ ਹੈ ਤੇ ਮੇਰੇ ਪਿਤਾ ਨੂੰ ਮਾਲ ਮੰਡੀ ਵਾਲੇ ਲੈ ਵੀ ਗਏ ਨੇ। ਉੱਥੇ ਸਾਡੇ ਪਿਓ ਧੀ ਦੇ ਬਿਆਨ ਰਲ ਗਏ ਨੇ। ਜਦੋਂ ਬਿਆਨ ਰਲ ਗਏ, ਫਿਰ ਮੇਰੇ ਪਿਤਾ ਨੂੰ ਉਹਨਾਂ ਨੇ ਛੱਡ ਦਿੱਤਾ। ਉਸ ਇਨਸਾਨ ਨੇ ਬੜਾ ਮੇਰੇ ਨਾਲ ਇਹ ਧਰਮ ਕੀਤਾ।
ਤੁਸੀਂ ਮਾਲ ਮੰਡੀ 'ਚ ਵੀ ਰਹੇ ਹੋ ਫਿਰ ਇੱਥੇ?
ਨਹੀਂ, ਮੈਂ ਮਾਲ ਮੰਡੀ 'ਚ ਨਹੀਂ ਰਹੀ।
ਹਾਂਜੀ।
ਇੱਥੋਂ ਵਾਇਰਲੈਸ ਰਾਹੀਂ ਖਬਰਾਂ ਹੁੰਦੀਆਂ ਸੀਗੀਆਂ।
ਅੱਛਾ, ਠੀਕ ਹੈ।
ਬਿਆਨ ਰਲਦੇ ਸੀ ਵੀ ਉਹਦੀ ਬੇਟੀ ਨੇ ਆਹ ਬਿਆਨ ਦਿੱਤੇ ਵੀ ਇਹ ਬਜ਼ੁਰਗ ਬਿਲਕੁਲ ਸੱਚਾ ਹੈ। ਇਸ ਕਰਕੇ ਫਿਰ ਮੈਨੂੰ ਇੱਥੇ ਹਰੀਕੇ ਥਾਣੇ ਲੈ ਆਏ ਨੇ। ਇੱਥੇ ਤੇ ਫਿਰ ਮੱਖਣ ਜਲਾਦ ਨੇ ਜੋ ਵੀ ਉਹਦੇ ਕੋਲ ਹੱਥਕੰਡਾ ਵਰਤਿਆ ਗਿਆ, ਉਹਨੇ ਮੇਰੇ ਤੇ ਵਰਤਿਆ। ਮੇਰੇ ਗੂਠਿਆਂ ਦੇ ਉਹਨੇ ਨਹੁੰ ਵੀ ਖਿੱਚੇ।
ਅੱਛਾ।
ਕੰਨਾਂ ਦੇ ਮੇਰੀਆਂ ਉਹਨੇ ਬੱਤੀਆਂ ਵੀ ਲਾਈਆਂ। ਮੈਨੂੰ ਆਪ ਉਹ ਖੁਦ ਘੋਟਣਾ ਲਾਉਂਦਾ ਰਿਹਾ।
ਮਤਲਬ ਸਾਰੇ ਹੀ ਉਹ ਤਸ਼ੱਦਦ ਦੇ ਢੰਗ ਤਰੀਕੇ ਤੁਹਾਡੇ ਤੇ ਵਰਤੇ ਜੋ ਮਰਦਾਂ ਨਾਲ ਵਰਤਦੇ ਆ।
ਵਰਤੇ ਗਏ।
ਕਿਉਂਕਿ ਜਿਹੜੀ ਤੁਸੀਂ ਗੱਲਾਂ ਦੱਸਦੇ ਹੋ, ਸਾਡੇ ਨਾਲ ਵੀ ਹੋਇਆ ਬੀਤਿਆ ਵਾ ਔਰ ਬਹੁਤ ਸਾਰੇ ਸਿੰਘਾਂ ਨਾਲ ਹੋਇਆ ਇਹ ਕੁਝ।
ਖੁਦ ਘੋਟਣਾ ਲਾਉਂਦਾ ਰਿਹਾ। ਖੁਦ ਕੋ ਹੱਥਕੰਡਾ ਵਰਤਿਆ ਗਿਆ, ਉਹਨੇ ਮੇਰੇ ਤੇ ਵਰਤਿਆ। ਮੇਰੇ ਗੂਠਿਆਂ ਦੇ ਉਹਨੇ ਨਹੁੰ ਵੀ ਖਿੱਚੇ।
ਅੱਛਾ।
ਕੰਨਾਂ ਦੇ ਮੇਰੀਆਂ ਉਹਨੇ ਬੱਤੀਆਂ ਵੀ ਲਾਈਆਂ। ਮੈਨੂੰ ਆਪ ਉਹ ਖੁਦ ਘੋਟਣਾ ਲਾਉਂਦਾ ਰਿਹਾ।
ਮਤਲਬ ਸਾਰੇ ਹੀ ਉਹ ਤਸ਼ੱਦਦ ਦੇ ਢੰਗ ਤਰੀਕੇ ਤੁਹਾਡੇ ਤੇ ਵਰਤੇ ਜੋ ਮਰਦਾਂ ਨਾਲ ਵਰਤਦੇ ਆ।
ਵਰਤੇ ਗਏ।
ਕਿਉਂਕਿ ਜਿਹੜੀ ਤੁਸੀਂ ਗੱਲਾਂ ਦੱਸਦੇ ਹੋ, ਸਾਡੇ ਨਾਲ ਵੀ ਹੋਇਆ ਬੀਤਿਆ ਵਾ ਔਰ ਬਹੁਤ ਸਾਰੇ ਸਿੰਘਾਂ ਨਾਲ ਹੋਇਆ ਇਹ ਕੁਝ।
ਪਰ ਜਦੋਂ ਘੋਟਣਾ ਲਾਉਂਦਾ ਸੀ ਨਾ, ਪਰ ਮੈਂ ਇੱਕ ਹੀ ਸ਼ਬਦ ਪੜ੍ਹਦੀ ਸੀ।
ਹਾਂਜੀ।
ਮੈਨੂੰ ਇਸ ਤਰ੍ਹਾਂ ਸਾਰਿਆਂ ਸਿੰਘਾਂ ਬਹਿਣਾ ਤੇ ਉਹਨਾਂ ਸ਼ਬਦ ਪੜ੍ਹਨਾ, ਅੱਖੀਂ ਕੱਟਾ ਮੂੰਹ ਮੈਂ ਡੱਟਾ, ਬੋਲ ਨਾ ਸਕੇ ਬਿਰ ਬਿਰ ਤੱਕੇ, ਵੱਜਣ ਸ਼ਹੀਦਾਂ ਸਿੰਘਾਂ ਦੇ ਧੱਕੇ। ਮੈਂ ਰੱਟਾ ਲਾਈ ਜਾਣਾ।
ਵਾਹ।
ਵੀ ਕਦੀ ਤੇ ਮਹਾਰਾਜ ਸੁਣੇਗਾ, ਕੋਈ ਗੱਲ ਨਹੀਂ। ਦਰਦ ਵੀ ਹੁੰਦਾ ਸੀ, ਪਰ ਜਦੋਂ ਮੈਂ ਇਹ ਸੋਚਦੀ ਸੀ ਨਾ, ਕੋਈ ਗੱਲ ਨਹੀਂ, ਕਬੀਰ ਕੁਰੇ ਜਥੇਦਾਰ ਬਾਹਰ ਆ, ਵੀ ਕੋਈ ਪਰਵਾਹ ਨਹੀਂ।
ਇਸ ਗੱਲ ਦਾ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਉਹ ਨਿਕਲ ਗਏ ਘੇਰੇ ਚੋਂ, ਕਿਤੇ ਨਾ ਕਿਤੇ ਮਨ ਨੂੰ ਤਸੱਲੀ ਸੀ।
ਬਿਲਕੁਲ, ਮੈਨੂੰ ਪਤਾ ਹੈ, ਮੈਂ ਵੱਡੀ ਸੜਕ ਤੇ ਚੜ੍ਹਦੇ ਵੇਖ ਲਏ ਸੀਗੇ, ਇਸ ਕਰਕੇ ਮੈਨੂੰ ਬਿਲਕੁਲ ਤਸੱਲੀ ਸੀਗੀ। ਫਿਰ ਇਹਨਾਂ ਮੈਨੂੰ 4-5 ਦਿਨ ਇਸੇ ਤਰ੍ਹਾਂ ਹੀ ਇਹਨੇ ਬੜਾ ਕੀਤਾ। ਇਹ ਸਾਰੇ ਅਫਸਰਾਂ ਨੇ ਆਉਣਾ ਇਕੱਠਿਆਂ ਹੋ ਕੇ ਰਾਤ ਨੂੰ, ਇਹਨੂੰ ਬੜਾ ਵੀ ਬਹੁਤ ਕੁਛ ਇਹਨਾਂ ਨੇ ਕਰਨਾ। ਹਰੀਕਾ ਸਾਰਾ ਮੇਰੀ ਮਦਦ ਕਰਦਾ ਸੀ, ਖਾਸ ਕਰਕੇ ਉੱਥੋਂ ਦਾ ਖੱਤਰੀ ਮੁੰਡਾ ਸੀ ਇੱਕ ਸਰਪੰਚ, ਬਿੱਟਾ ਹਰੀਕਿਆਂ ਦਾ। ਉਹ ਸ਼ਾਮ ਨੂੰ ਮੈਨੂੰ ਰੋਟੀ ਪਾਣੀ, ਸਾਰੀ ਪੁਲਿਸ ਨੂੰ ਠੰਡਾ ਤੱਤਾ ਸਾਰਾ ਖਵਾਉਂਦਾ ਪਿਆਉਂਦਾ ਸੀਗਾ, ਵੀ ਮੇਰੇ ਨਾਲ ਉਹ ਵਾਰਤਾਲਾਪ ਕਰਦਾ ਸੀ। ਮੈਨੂੰ ਦੱਸਦਾ ਸੀ ਵੀ ਜਥੇਦਾਰ ਚੜ੍ਹਦੀ ਕਲਾ 'ਚ ਆ, ਉਹ ਅੱਜ ਮੰਡ ਏਰੀਏ 'ਚ ਆ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਵੀ। ਤੇ ਫਿਰ ਜਦੋਂ ਜਥੇਦਾਰ ਨੂੰ ਪਤਾ ਲੱਗਦਾ ਵੀ ਮੱਖਣ ਜਲਾਦ ਨੇ ਵੀ ਬਹੁਤ ਤਸ਼ੱਦਦ ਕੀਤਾ, ਜਦੋਂ ਮੈਂ ਬਿੱਟੇ ਨੂੰ ਦੱਸਿਆ, ਮੈਂ ਵੀ ਇਹਨਾਂ ਨੇ ਬਹੁਤ ਕੁਛ ਕੀਤਾ ਸਰਹਾਲੀ ਥਾਣੇ 'ਚ ਵੀ, ਇੱਥੇ ਵੀ। ਉਹਨੇ ਜਥੇਦਾਰ ਨੂੰ ਦੱਸਿਆ ਤੇ ਜਥੇਦਾਰ ਨੇ ਸ਼ਾਮ ਨੂੰ ਅਗਲੇ ਦਿਨ ਹੀ, ਪੰਜਵੇਂ ਦਿਨ ਉਹਨੇ ਆਣ ਕੇ ਥਾਣੇ ਦੇ ਘੇਰੇ ਘੇਰੇ ਫਾਇਰਿੰਗ ਸ਼ੁਰੂ ਕਰ ਦਿੱਤੀ ਆ। ਜਦੋਂ ਫਾਇਰਿੰਗ ਸ਼ੁਰੂ ਕਰ ਦਿੱਤੀ, ਇਹਨਾਂ ਨੂੰ ਇਹ ਸੀ ਵੀ ਇਹਨੂੰ ਇੱਥੋਂ ਛੁਡਾ ਕੇ ਲੈ ਜਾਣਾ। SHO ਮੈਨੂੰ ਆਪਦੇ ਘਰੇ ਕੋਠੀ 'ਚ ਲੈ ਗਿਆ, ਕੋਠੀ 'ਚ ਰੱਖਿਆ। ਫਿਰ ਇਹਨਾਂ ਥਾਣੇ ਦੇ ਵਿੱਚ ਥੋੜ੍ਹੇ ਜਿਹੇ ਮੁਲਾਜ਼ਮ ਰਹਿ ਗਏ ਨੇ ਤੇ ਕੋਈ ਨਹੀਂ, ਇਹਨਾਂ ਨੂੰ ਕੁਛ ਹਾਸਲ ਨਹੀਂ ਹੋਇਆ। ਫਿਰ ਇਹਨਾਂ ਨੂੰ, ਉਹਨਾਂ ਨੂੰ ਵੀ ਡਰ ਸੀ ਵੀ ਉੱਤੋਂ ਵੀ ਸਾਨੂੰ ਸੱਦ ਕੇ CRP ਜਾਂ ਪੰਜਾਬ ਪੁਲਿਸ ਸੱਦ ਕੇ ਵੀ ਸਾਨੂੰ ਘੇਰਾ ਨਾ ਪਾ ਲੈਣ। ਉਹ ਗੁੱਸੇ 'ਚ ਆਣ ਕੇ ਉਹ ਸਾਰੇ ਫਾਇਰਿੰਗ ਕਰਕੇ ਤੇ ਉਹ ਚਲਾ ਗਿਆ, ਪਰ ਇੰਨੇ ਇਹਨਾਂ ਨੂੰ ਡਰ ਹੋ ਗਿਆ ਸੀ। ਤੇ ਫਿਰ ਇੱਕ ਦੋ ਵਾਰੀ ਮੈਨੂੰ ਉਸ ਤੋਂ ਮਗਰੋਂ ਇਹਨਾਂ ਨੇ ਫਿਰ ਇੰਟਰੋਗੇਟ ਕੀਤਾ। ਉਦੋਂ ਮਗਰੋਂ ਨਹੀਂ ਇਹਨਾਂ ਨੇ ਕੀਤਾ, ਕਿਉਂਕਿ ਉਹ ਉੱਥੇ ਉਹਨੇ ਉਸੇ ਸਰਪੰਚ ਦੇ ਹੱਥ ਸੁਨੇਹਾ ਵੀ ਘਲਾਇਆ ਸੀ ਵੀ ਜੇ ਐਦੋਂ ਪਿੱਛੇ ਇਹਨੂੰ ਮਾਰਿਆ ਜਾਂ ਕੁਛ ਕੀਤਾ ਤੇ ਮੈਂ ਥਾਣਾ ਜਿਹੜਾ ਉਹ ਅੱਗ ਲਾ ਕੇ ਫੂਕ ਦੂੰਗਾ।
ਅੱਛਾ, ਉਸ ਤੋਂ ਬਾਅਦ ਫਿਰ ਤੁਹਾਨੂੰ ਇਹਨਾਂ ਨੇ ਕੋਰਟ 'ਚ ਪੇਸ਼ ਕੀਤਾ?
ਹਾਂਜੀ, ਕੋਰਟ 'ਚ ਪੇਸ਼ ਕੀਤਾ, ਪੱਟੀ ਪੇਸ਼ ਕੀਤਾ ਮੈਨੂੰ ਉਹਨਾਂ ਨੇ। ਪਹਿਲਾਂ ਤਾਂ ਇਹਨਾਂ 2 ਦਿਨ ਦਾ ਰਿਮਾਂਡ ਲੈ ਲਿਆ। ਫਿਰ ਇਹ ਮੁੜ ਕੇ ਮੈਨੂੰ ਲੈ ਕੇ ਗਏ 2 ਦਿਨ ਪਿੱਛੋਂ ਫੇਰ। ਫਿਰ ਉਹ ਤੋਂ ਰਿਮਾਂਡ ਮੰਗਦੇ ਸੀ, ਉਹਨੇ ਰਿਮਾਂਡ ਨਹੀਂ ਦਿੱਤਾ ਕਿਉਂਕਿ ਮੇਰੀਆਂ ਆਹ ਦੋ ਉਂਗਲਾਂ ਟੁੱਟੀਆਂ ਹੋਈਆਂ ਸੀਗੀਆਂ। ਅੱਛਾ। ਫਿਰ ਉਹਨੇ ਰਿਮਾਂਡ ਨਹੀਂ ਦਿੱਤਾ। ਉਹਨੇ ਆਖਿਆ ਵੀ ਅੱਗੇ ਇਹਦੀ ਹਾਲਤ ਹੈਗੀ ਆ ਵੀ ਇਹ ਤੁਹਾਨੂੰ ਮੈਂ ਰਿਮਾਂਡ ਇਹਦਾ ਦੇਵਾਂ। ਫਿਰ ਉਹਨੇ ਮੈਨੂੰ ਜੇਲ੍ਹ ਦੇ ਆਰਡਰ ਕਰ ਦਿੱਤੇ ਤੇ ਫਿਰ ਜੇਲ੍ਹ 'ਚ ਇਹਨਾਂ ਮੈਨੂੰ ਉਸੇ ਦਿਨ ਹੀ ਫਿਰ ਇਹਨਾਂ ਮੈਨੂੰ ਸ਼ਾਮ ਨੂੰ ਜੇਲ੍ਹ 'ਚ ਛੱਡ ਕੇ ਆਉਂਦੇ ਨੇ। ਅੱਗੇ ਅੱਗੇ ਪੁਲਿਸ ਦੀਆਂ ਗੱਡੀਆਂ ਸੀ, ਪਿੱਛੇ ਪਿੱਛੇ ਜਿੰਨੇ ਵੀ ਜਥੇਦਾਰ ਦੇ ਜਾਣ ਪਛਾਣ ਵਾਲੇ ਲੋਕ ਸੀ, ਪਿੱਛੇ ਪਿੱਛੇ ਉਹਨਾਂ ਦੀਆਂ ਗੱਡੀਆਂ ਸੀ। ਫਿਰ ਮੈਨੂੰ ਜੇਲ੍ਹ ਤਾਈਂ ਉੱਥੇ ਸਾਰਾ ਰਾਸ਼ਨ ਪਾਣੀ ਦੇ ਕੇ, ਸਾਰਾ ਕੁਛ ਕਰਕੇ ਜੇਲ੍ਹ 'ਚ ਅੰਦਰ ਵਾੜ ਕੇ ਆਏ। ਜੇਲ੍ਹ ਵਾਲੇ ਵੀ ਨਹੀਂ ਸੀ ਲੈਂਦੇ ਵੀ ਇਹ ਉਂਗਲਾਂ ਠੀਕ ਕਰਕੇ ਲਿਆਓ, ਹਾਂ, ਇਹਨਾਂ ਦੀਆਂ ਸੱਟਾਂ ਠੀਕ ਕਰਕੇ ਲਿਆਓ, ਕਿਉਂਕਿ ਮੇਰੇ ਮੋਢਿਆਂ ਤੋਂ ਮੇਰੀਆਂ ਬਾਹਾਂ ਤਾਂਹ ਨਹੀਂ ਸੀ, ਤਾਂਹ ਠਾਂਹ ਹੁੰਦੀਆਂ ਹੀ ਨਹੀਂ ਸੀ ਬਿਲਕੁਲ ਵੀ, ਕਿਉਂਕਿ ਇਹਨਾਂ ਲੱਤਾਂ ਵੀ ਮੇਰੀਆਂ ਪਾੜੀਆਂ ਹੋਈਆਂ ਸੀ ਤੇ ਕੁਛ ਵੀ ਮੇਰੇ ਕੋਲ ਤਾਂਹ ਠਾਂਹ, ਨਾ ਮੈਂ ਆਪਦਾ ਕੱਪੜਾ ਪਾਉਣ ਜੋਗੀ ਹਾਂ ਗਲ, ਨਾ ਮੈਂ ਆਪਦਾ ਸਿਰ ਵਾਹੁਣ ਜੋਗੀ ਹਾਂ। ਬੁਰੀ ਹਾਲਤ ਬੌਂਕੇ ਦਿਹਾੜੇ ਸੀ।
ਕਿਸਮਤ ਚੰਗੀ ਸੀ, ਉੱਥੋਂ ਨਾਲ ਜਿਹੜੀਆਂ ਸਾਥਣਾਂ ਸੀ, ਮਲਕੀਤ ਸਿੰਘ ਅਜਨਾਲੇ ਦੀ ਘਰ ਦੀ।
ਅੱਛਾ, ਉਹ ਤੁਹਾਡੇ ਨਾਲ ਰਹੀ ਆ?
ਉਹ ਵੀ ਮੇਰੇ ਨਾਲ ਹੀ, ਉਹਨਾਂ ਦੀ ਮਾਤਾ ਸੀ ਤੇ ਅਮਰਜੀਤ ਸਿੰਘ ਚਾਵਲੇ ਦੀ ਘਰ ਦੀ।
ਠੀਕ।
ਇਹ ਸਾਰੀਆਂ ਅਸੀਂ ਉੱਥੇ ਇਕੱਠੀਆਂ ਰਹੀਆਂ ਤੇ ਇੰਨਾ ਵੀ ਉਹਨਾਂ ਨੇ ਮੈਨੂੰ 10-15 ਦਿਨਾਂ ਦੇ ਵਿੱਚ ਕਾਇਮ ਕਰ ਲਿਆ। ਸਿਰ ਪੈਰ ਵੀ ਮੇਰਾ ਵਾਹਿਆ, ਟੂਪਾਂ ਟਾਪਾਂ ਮਲ ਕੇ ਡਾਕਟਰ ਨੂੰ ਵੀ ਸੱਦ ਸੁੱਦ ਕੇ ਉਹਨਾਂ ਮੇਰੀ ਵੀ ਚੰਗੀ ਸਾਂਭ ਕੀਤੀ, ਵੀ ਸਿਹਤ ਸੰਭਾਲ ਵਧੀਆ ਕੀਤੀ ਉਹਨਾਂ ਮੇਰੀ। ਇਸ ਤੋਂ ਮਗਰੋਂ ਮੈਨੂੰ ਜੇਲ੍ਹ 'ਚ ਵੀ ਲਾਲਚ ਮਿਲਦੇ ਰਹੇ।
ਅੱਛਾ।
ਵੀ ਸਰਕਾਰੀ ਡਾਕਟਰ ਹੁੰਦਾ ਸੀਗਾ ਜਿਹੜਾ ਮੈਨੂੰ ਦਵਾਈ ਦੇਣ ਆਉਂਦਾ ਸੀ। ਉਹਦੇ ਜ਼ਰੀਏ ਮੈਨੂੰ ਲਾਲਚ ਮਿਲਦੇ ਰਹੇ ਵੀ ਤੈਨੂੰ ਰਹਿਣ ਵਾਸਤੇ ਕੋਠੀ ਦਿੰਨੇ ਆਂ, ਤੈਨੂੰ ਬਾਡੀਗਾਰਡ ਦਿੰਨੇ ਆਂ।
ਅੱਛਾ।
ਤੇ ਤੂੰ ਜਥੇਦਾਰ ਦੀਆਂ ਠਾਰਾਂ ਦੱਸ।
ਅੱਛਾ।
ਵੀ ਜਥੇਦਾਰ ਕਿੱਥੇ ਕਿੱਥੇ ਜਾਂਦਾ ਸੀ, ਵੀ ਜੇ ਉਹਨਾਂ ਕੋਲ ਵੀ ਪੁਲਿਸ ਵਾਲਿਆਂ ਕੋਲ ਨਹੀਂ ਗੱਲ ਬਣੀ ਤੇ ਉਹਨਾਂ ਦੂਜੇ ਪਾਸੇ ਰਾਹ ਤੋਰ ਲਿਆ। ਤੇ ਮੈਂ ਉੱਥੇ ਵੀ ਆਖਿਆ, ਮੈਂ ਕਿਹਾ ਵੀ ਮੈਨੂੰ ਤੇ ਕੋਈ ਹੈ ਨਹੀਂ ਗਾ, ਮੈਂ ਕਿਹਾ ਵੀ ਤੁਸੀਂ ਮੇਰੀ ਹਾਲਤ ਵੇਂਹਦੇ ਜੇ, ਉਹਨਾਂ ਇੰਨਾ ਜ਼ੋਰ ਲਾ ਲਿਆ ਹੈ, ਤੇ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉੱਥੇ ਹੀ ਦੱਸ ਦਿੰਦੀ। ਤੇ ਮੈਂ ਕਿਹਾ ਵੀ ਇਸ ਚੀਜ਼ ਬਾਰੇ ਮੇਰੇ ਕੋਲ ਕੋਈ ਜਾਣਕਾਰੀ ਨਹੀਂ ਆ। ਬਾਕੀ ਜਦੋਂ ਕਦੇ ਮੁਲਾਕਾਤ ਆਉਂਦੀ, ਕੋਈ ਉਹੋ ਜਿਹੀ ਵਿੱਚ ਵੀ ਵਾਰਦਾਤ ਹੋ ਜਾਣੀ, ਦਬਾ ਦਬ ਚੱਕੀਆਂ 'ਚ ਬੰਦ ਕਰ ਦੇਣਾ।
ਅੱਛਾ।
ਲੜਾਈ ਝਗੜੇ ਕਿਸੇ ਵੀ।
ਅੱਛਾ, ਵਾਰਦਾਤ ਬਾਹਰ ਹੋਣੀ ਤੇ ਤੁਹਾਨੂੰ ਅੰਦਰ?
ਅੰਦਰ ਚੱਕੀਆਂ 'ਚ ਬੰਦ ਕਰ ਦੇਣਾ। ਕਿਸੇ ਨੇ ਐਵੇਂ ਝੂਠੀ ਅਫਵਾਹ ਉਡਾਤੀ ਸੀ ਵੀ ਜਥੇਦਾਰ ਮੁਲਾਕਾਤ ਕਰਕੇ ਗਿਆ ਵਾ।
ਅੱਛਾ।
ਵੀ ਨਿਹੰਗਾਂ ਸਿੰਘਾਂ ਦੇ ਚੋਲੇ 'ਚ ਆਇਆ। ਤੇ ਜਦੋਂ ਕਰਕੇ ਗਿਆ ਸੀ ਨਾ, ਅੱਛਾ, ਉਦੋਂ ਤਾਂ ਪਤਾ ਨਹੀਂ ਲੱਗਾ।
ਅੱਛਾ, ਅੱਛਾ, ਮੁਲਾਕਾਤ ਕਰ ਗਏ ਸੀ?
ਕਰ ਗਏ ਸੀ। ਅੱਛਾ। ਜਦੋਂ ਕਰਕੇ ਗਏ, ਉਦੋਂ ਤੇ ਪਤਾ ਨਹੀਂ ਲੱਗਾ। ਤੇ ਜਦੋਂ ਬਾਅਦ 'ਚ ਜਦੋਂ ਅਫਵਾਹ ਉਡਾਤੀ ਆ, ਉਦੋਂ ਮੁਲਾਕਾਤ ਕੋਈ ਨਹੀਂ ਸੀ ਕੀਤੀ। ਉਦੋਂ ਝੂਠੀ ਅਫਵਾਹ ਉਡਾਤੀ।
ਠੀਕ, ਠੀਕ ਹੈ। ਨਹੀਂ, ਬੜੀ ਵੱਡੀ ਦਲੇਰੀ ਸੀ ਕਿਸੇ ਹੋਰ ਨਾਂ ਤੇ ਆਣ ਕੇ ਮੁਲਾਕਾਤ ਕਰਨੀ, ਏਡੇ ਵੱਡੇ ਨਾਮੀ ਸਿੰਘ ਨੇ।
ਬਿਲਕੁਲ। ਮੇਰੀ ਸੱਸ ਵੀ ਜਿਹੜੀ ਸੀ, ਉਹ ਵੀ ਵਿਚਾਰੀ ਮੇਰੀ ਭੂਆ ਬਣ ਕੇ ਹੀ ਮੁਲਾਕਾਤ ਕਰਦੀ ਹੁੰਦੀ ਸੀਗੀ।
ਠੀਕ, ਠੀਕ, ਠੀਕ।
ਤੇ ਮੇਰੇ ਇੱਕ ਜੇਠ ਕੁਲਵੰਤ ਸਿੰਘ ਦੇ ਜਿਹੜੇ ਸਹੁਰਾ ਸਾਹਿਬ ਸੀ, ਉਹ ਮੇਰੇ ਵੀ ਮਤਲਬ ਪਿਤਾ ਬਣ ਕੇ ਮੁਲਾਕਾਤ ਕਰ ਲੈਣੀ ਉਹਨਾਂ ਨੇ।
ਠੀਕ, ਠੀਕ।
ਮੇਰੀ ਭੈਣ ਵੱਡੀ, ਮੇਰੀ ਭੈਣ, ਮਾਤਾ ਪਿਤਾ।
ਕਿੰਨਾ ਚਿਰ ਰਹੇ ਫਿਰ ਜੇਲ੍ਹ 'ਚ? ਜ਼ਮਾਨਤ ਕਦੋਂ ਹੁੰਦੀ ਆ?
15 ਕੁ ਮਹੀਨੇ ਮੈਂ ਰਹੀ ਹਾਂ।
ਅੱਛਾ।
ਤੇ ਇਹਨਾਂ ਦੇ
ਉਸੇ ਦੌਰਾਨ ਹੀ ਫਿਰ ਇਹ ਸ਼ਹੀਦ ਹੋ ਜਾਂਦੇ ਆ?
ਉਸੇ ਦੌਰਾਨ ਹੀ ਆ।
ਜੇਲ੍ਹ ਦੇ ਵਿੱਚ ਹੀ ਤੁਹਾਨੂੰ ਖਬਰ ਮਿਲਦੀ ਆ?
ਮੈਂ ਜੇਲ੍ਹ ਦੇ ਵਿੱਚ ਹੀ ਮੈਨੂੰ ਖਬਰ ਮਿਲਦੀ ਆ ਵੀ ਸ਼ਾਮ ਦੇ 5 ਵਜੇ ਨੇ। ਤੇ ਅਸੀਂ ਇਸ ਤਰ੍ਹਾਂ ਹੱਸਣ ਖੇਡਣ ਡਈਆਂ ਵੀ ਉਦੋਂ ਮਹਿਸੂਸ ਨਹੀਂ ਹੁੰਦਾ ਵੀ ਇੰਨੀਆਂ ਸਾਰੀਆਂ ਵੀ ਸਿੰਘਣੀਆਂ ਹੀ ਵਿੱਚ ਜੇਲ੍ਹ ਦੇ ਸੀਗੀਆਂ। ਹਾਂਜੀ। ਤੇ ਹੱਸਦਿਆਂ ਖੇਡਦਿਆਂ ਰਹਿਣਾ, ਸ਼ਾਮ ਦੇ 5 ਵਜੇ ਆ ਤੇ ਅਸੀਂ ਆਪਣੀਆਂ ਆਪਣੇ ਥੜੀਆਂ ਦੇ ਉੱਤੇ ਬੈਠੀਆਂ। ਸਾਨੂੰ ਵੀ ਇਹ ਵੀ ਸਾਨੂੰ ਸਿੰਘਣੀਆਂ ਜਿੰਨੀਆਂ ਨਾ, ਸਾਨੂੰ ਵੱਖਰਾ ਟੀਵੀ ਲਾ ਕੇ ਦਿੱਤਾ ਸੀ ਇਹਨਾਂ ਨੇ। ਟੀਵੀ ਲੱਗਾ ਤੇ ਸ਼ਾਮ ਦੇ 5 ਵਜੇ ਰਮਨ ਕੁਮਾਰ ਨੇ ਖਬਰਾਂ ਦਿੱਤੀਆਂ।
ਟੀਵੀ ਲੱਗਾ ਸੀ ਉੱਥੇ?
ਟੀਵੀ ਲੱਗਾ ਸੀ। ਰਮਨ ਕੁਮਾਰ ਨੇ ਖਬਰ ਦਿੱਤੀ ਆ ਵੀ ਇਹ ਭਾਈ ਰੇਸ਼ਮ ਸਿੰਘ ਬੱਬਰ ਉਹਨਾਂ ਦੇ ਤਿੰਨਾਂ ਸਾਥੀਆਂ ਸਮੇਤ ਵੀ ਮੁਕਾਬਲੇ 'ਚ ਸ਼ਹੀਦ ਹੋ ਗਏ ਆ।
ਬਸ ਉਹ ਖਬਰ ਸੁਣਦਿਆਂ ਸਾਰ ਹੀ ਜ਼ਿੰਦਗੀ 'ਚ ਹਨੇਰਾ ਹੋ ਗਿਆ।
ਨਹੀਂ ਤੇ ਕਿਤੇ ਨਾ ਕਿਤੇ ਬੜਾ ਆਸ ਉਮੀਦ ਸੀ ਵੀ ਕੋਈ ਨਹੀਂ, ਸਿੰਘ ਬਾਹਰ ਚੜ੍ਹਦੀ ਕਲਾ ਦੇ ਵਿੱਚ ਆ, ਆਪੇ ਜ਼ਮਾਨਤ ਹੋ ਜਾਏਗੀ, ਚਲੋ ਜਾ ਕੇ ਮਿਲਾਂਗੇ।
ਚੜ੍ਹਦੀ ਕਲਾ 'ਚ ਸੀ ਤੇ ਨਾਲ ਇਹ ਆਸ ਸੀ ਵੀ ਕਦੀ ਨਾ ਕਦੀ ਤੇ ਕਿਤੇ ਕੋਈ 2 ਸਾਲ, 4 ਸਾਲ, ਕਦੀ ਨਾ ਕਦੀ ਤੇ ਕਿਤੇ ਨਾ ਕਿਤੇ ਤੇ ਜ਼ਮਾਨਤ ਹੋਵੇਗੀ ਨਾ। ਪਰ ਇਹ ਨਹੀਂ ਸੀ ਪਤਾ ਵੀ ਸ਼ਹੀਦ ਹੀ ਹੋ ਜਾਣਾ ਵਾ। ਫਿਰ ਨਹੀਂ ਮੈਨੂੰ ਫਿਰ ਵੀ ਨਹੀਂ ਸੀ ਯਕੀਨ ਆਉਂਦਾ। ਮੈਂ ਨਹੀਂ ਕਈ ਵਾਰੀ ਕਈਆਂ ਸਿੰਘਾਂ ਦੇ ਝੂਠੇ ਪੁਲਿਸ ਮੁਕਾਬਲੇ ਦੀਆਂ ਖਬਰਾਂ ਆ ਜਾਂਦੀਆਂ ਸੀਗੀਆਂ, ਮੈਨੂੰ ਫਿਰ ਵੀ ਨਹੀਂ ਯਕੀਨ ਹੁੰਦਾ। ਅਗਲੇ ਦਿਨ ਜਦੋਂ ਮੇਰੀਆਂ ਭੈਣਾਂ, ਮੇਰੀ ਮਾਤਾ ਜਾਂਦੀ ਏ ਤੇ ਉਹ ਬੜਾ ਰੋਂਦੀਆਂ ਤੇ ਮੈਨੂੰ ਫਿਰ ਵੀ ਨਹੀਂ ਸੀ ਕੋਈ ਵਿਚਾਰ। ਮੈਂ ਵੀ ਤੁਸੀਂ ਨਾ ਰੋ, ਇਹੋ ਜਿਹੀਆਂ ਖਬਰਾਂ ਝੂਠੀਆਂ ਵੀ ਹੋ ਜਾਂਦੀਆਂ। ਮੇਰੀ ਵੱਡੀ ਭੈਣ ਕਹਿੰਦੀ, ਨਹੀਂ, ਮੈਂ ਆਪ ਵੇਖ ਕੇ ਆਈ ਹਾਂ। ਤੇ ਅੱਜ ਅਸੀਂ ਉਹਦੇ ਸੰਸਕਾਰ ਤੇ ਵੀ ਜਾਣਾ, ਪੱਟੀ ਉਹਦਾ ਸੰਸਕਾਰ ਆ।
ਅੱਛਾ, ਇਹ ਪੱਟੀ ਸੰਸਕਾਰ ਹੋਇਆ ਇਹਨਾਂ ਦਾ। ਪਰਿਵਾਰਕ ਮੈਂਬਰ ਪਹੁੰਚੇ ਸੰਸਕਾਰ ਤੇ?
ਸਾਰੇ ਪਹੁੰਚੇ ਸੀ। ਪੱਟੀ ਸੰਸਕਾਰ ਹੋਇਆ ਸੀ। ਇਹਨਾਂ ਦੀ ਗੋਡੇ ਦੀ ਚੱਪਣੀ ਲੱਥੀ ਹੋਈ ਸੀ, ਨੱਕ ਤੇ ਸੱਟ ਸੀ, ਗੋਲੀਆਂ ਵੱਜੀਆਂ ਹੋਈਆਂ ਸੀ। ਤੇ ਮੇਰੀ ਮਾਤਾ ਕਹਿੰਦੀ, ਇਸ ਤਰ੍ਹਾਂ ਮੂੰਹ ਤੇ ਮੱਖੀ ਬਹਿੰਦੀ, ਆਂਦੀ ਮੈਂ ਕਰਕੇ ਮੱਖੀ ਉਡਾਈ, ਐਂ ਆਂਦੀ ਲੁੱਸ ਲੁੱਸ ਕਰਦਾ ਉਵੇਂ ਹੀ ਚਿਹਰਾ। ਉਹਨਾਂ ਦੇ ਭਰਾ ਵੀ ਸਾਰੇ, ਭਰਜਾਈਆਂ ਵੀ, ਮਾਤਾ ਪਿਤਾ ਵੀ, ਮੇਰੀਆਂ ਭੈਣਾਂ ਵੀ, ਸਾਰੇ ਸੰਸਕਾਰ ਤੇ ਪੱਟੀ ਪਹੁੰਚੇ। ਸਰਕਾਰੀ ਹਸਪਤਾਲੋਂ ਲਾਸ਼ ਲੈ ਕੇ ਉੱਥੇ ਸਾਡੇ ਏਰੀਏ 'ਚ ਵਾਰਨਿੰਗ ਦਿੱਤੀ ਹੋਈ ਵੀ ਮੇਰੇ ਏਰੀਏ 'ਚ ਕੋਈ ਬੰਦਾ ਨਹੀਂ ਮਾਰ ਸਕਦਾ ਬਾਹਰੋਂ ਆਣ ਕੇ।
ਨਾਲੇ ਇੱਕ ਗੱਲ ਹੋਰ ਵੀ ਆ, ਜਦੋਂ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਨਾਂ ਜੁੜਦਾ ਨਾ, ਤੇ ਬੱਬਰ ਖਾਲਸਾ ਨਾਂ ਦੀ ਜਥੇਬੰਦੀ ਜਿਹੜੀ ਆ, ਐਵੇਂ ਬਿਨਾਂ ਵਜ੍ਹਾ ਨਿਰਦੋਸ਼ ਬੰਦੇ ਨੂੰ ਕਤਲ ਨਹੀਂ ਸੀ ਕਰਦੇ। ਇਹਨਾਂ ਦੀ ਕੋਸ਼ਿਸ਼ ਹੁੰਦੀ ਸੀ ਵੀ ਜਿਹੜੇ ਬੰਦੇ ਨੇ ਕੋਈ ਨੁਕਸਾਨ ਕੀਤਾ ਪੰਥ ਦਾ ਜਾਂ ਟਾਰਗੇਟਡ ਬੰਦਾ ਜਿਹੜਾ ਵਾ, ਉਹਦੇ ਤੱਕ ਹੀ ਪਹੁੰਚ ਕੀਤੀ ਜਾਵੇ, ਐਵੇਂ ਨਹੀਂ ਸੀ ਖਾਮਖਾਹ ਕਤਲੋ ਗਾਰਤ ਕਰਦੇ।
ਬਿਲਕੁਲ। ਹਾਂਜੀ। ਫਿਰ ਮੈਨੂੰ ਪਤਾ ਲੱਗਾ ਸੀ ਜੇਲ੍ਹ ਦੇ ਵਿੱਚ ਵੀ ਸਾਨੂੰ ਹਥਿਆਰਾਂ ਦੀ ਵੀ ਕਮੀ ਆਈ ਸੀਗੀ।
ਅੱਛਾ।
ਵੀ ਸਿੰਘ ਜਦੋਂ ਵੀ ਉੱਥੋਂ ਵੀ ਵੱਖਰੇ ਵੱਖਰੇ ਵੀ ਜਿਵੇਂ ਵੀ ਜਦੋਂ ਪੁਲਿਸ ਪਈ ਭੱਜ ਗਏ, ਕੁਛ ਹਥਿਆਰ ਵੀ, ਜਿਹੜਾ ਮੇਨ ਹਥਿਆਰ LMG ਸੀ, ਉਹ ਮੇਰੇ ਕੋਲੋਂ ਫੜਿਆ ਗਿਆ। ਉਹ ਇਹਨਾਂ ਨੇ ਫਿਰ ਹਥਿਆਰਾਂ ਦੀ ਕਮੀ ਆਉਣ ਕਰਕੇ ਫਿਰ ਇੱਕ ਲਾਲਾ ਸੀਗਾ ਜੀਰੇ ਦਾ, ਕੀਮਤੀ ਲਾਲ।
ਅੱਛਾ।
ਇਹਨਾਂ ਨੇ ਫਿਰ ਕੀ ਕੀਤਾ ਵੀ ਉਹ ਬੜਾ ਬਹਿਣ ਵੀ ਵਧੀਆ ਸੀ ਉਹਦੇ ਨਾਲ ਸਲੂਕ। ਉਹ ਪੈਸਿਆਂ ਦੀ ਹਾਂ ਕਰਕੇ ਪਹਿਲਾਂ ਮੁੱਕਰ ਗਿਆ ਸੀਗਾ। ਫਿਰ ਇਹਨਾਂ ਨੇ ਤੀਜੀ ਮੰਜ਼ਲ ਤੋਂ ਜਾ ਕੇ ਤੇ ਉਹਨੂੰ ਲਾਹਿਆ ਫਿਰ। ਫਿਰ ਉਹਨੇ ਆਖਿਆ ਵੀ ਮੈਂ ਹਥਿਆਰ ਵੀ ਚਲੋ ਤੁਹਾਨੂੰ ਦਵਾਉਣਾ ਹੈ।
ਠੀਕ ਹੈ।
ਫਿਰ ਉਹਨੇ ਸੇਵਾ ਵੀ ਕੀਤੀ।
ਵੈਰੀ ਗੁੱਡ।
ਹੈ ਨਾ। ਤੇ ਉਹ ਮੇਰੇ ਹੁੰਦਿਆਂ ਵੀ ਇੱਕ ਵਾਰੀ ਇੱਕ ਦੋ ਵੀ ਜਿਵੇਂ ਕੀਤਾ ਤੇ ਉਹ ਸਾਡੇ ਜੀਰੇ ਦਾ ਹੀ ਇੱਕ ਲਾਲਾ ਤੇ ਉਹਨੂੰ ਇਹਨਾਂ ਨੇ ਨਾ ਬੋਰੀਆਂ ਵਾਲੀ, ਮਿਰਚਾਂ ਵਾਲੀ ਬੋਰੀ ਦੇ ਵਿੱਚ ਪਾਇਆ। ਅੱਛਾ। ਤੇ ਮੈਂ ਹੱਸਦੀ ਹਾਂ ਉਦੋਂ, ਮੈਂ ਆਖਿਆ ਵੀ ਮੇਥੋਂ ਤੇ ਨਹੀਂ ਐਵੇਂ, ਵੀ ਮੇਰੀ ਉਮਰ ਹੌਲੀ ਸੀ, ਮੈਂ ਆਖਿਆ ਮੇਥੋਂ ਤੇ ਨਹੀਂ ਐਵੇਂ ਵੇਖਿਆ ਜਾਂਦਾ। ਉਹ ਚੂੰ ਚੂੰ ਕਰੇ, ਮੈਂ ਉਹਨੂੰ ਬੋਰੀ ਦੇ ਵਿੱਚੋਂ, ਬੋਰੀ ਚੋਂ ਮੂੰਹ ਖੋਲ੍ਹਿਆ ਤੇ ਉਹ ਵਿਚਾਰਾ ਮੇਰੇ ਪੈਰੀਂ ਪੈ ਗਿਆ। ਤੇ ਮੈਂ ਆਖਿਆ ਵੀ ਕੋਈ ਗੱਲ ਨਹੀਂ ਵੀ ਬਾਊ ਜੀ, ਤੁਹਾਨੂੰ ਕੁਛ ਨਹੀਂ ਹੁੰਦਾ। ਤੇ ਮੈਂ ਜਥੇਦਾਰ ਨੂੰ ਮੈਂ ਆਖਿਆ ਵੀ ਇਹ ਬੰਦਾ ਤੇਰਾ ਮਾੜਾ ਨਹੀਂ ਕਰਦਾ, ਵੀ ਇੰਨੀਆਂ ਸਾਧੀਆਂ ਦਿੰਦਾ ਤੇ ਆਪਾਂ ਇਹਨੂੰ ਛੱਡ ਦਈਏ। ਉਹ ਇੰਨਾ ਰਹਿਮਦਿਲ ਸੀ ਵੀ ਇਹਨੇ ਉਹਨੂੰ ਛੱਡ ਦਿੱਤਾ।
ਕਦੀ ਵੀ ਕਿਸੇ ਦਾ ਬੁਰਾ ਕਰਕੇ ਨਹੀਂ ਸੀ ਖੁਸ਼ ਹੈਗਾ।
ਹਾਂਜੀ। ਅੱਛਾ, ਉਸ ਤੋਂ ਬਾਅਦ ਤੁਸੀਂ ਜੇਲ੍ਹ ਚੋਂ ਰਿਹਾ ਹੁੰਦੇ ਹੋ?
ਹਾਂਜੀ।
ਤੇ ਫਿਰ ਆਪਣੇ ਸਹੁਰੇ ਜਾਂਦੇ ਹੋ ਕਿ ਪੇਕੇ?
ਨਹੀਂ, ਕਿਉਂਕਿ ਮੇਰੇ ਮਾਤਾ ਪਿਤਾ ਨੇ ਜ਼ਮਾਨਤ ਕਰਾਈ ਸੀਗੀ।
ਹਾਂਜੀ।
ਸਹੁਰਿਆਂ ਨੂੰ ਤੇ ਮੈਂ, ਕਿਉਂਕਿ ਮੈਂ ਬਿਆਨ ਦਿੱਤੇ ਹੋਏ ਵੀ ਮੈਂ ਇਹਨਾਂ ਨੂੰ ਜਾਣਦੀ ਨਹੀਂ।
ਠੀਕ।
ਵੀ ਮੈਂ ਉਹਨਾਂ ਨੂੰ ਬਚਾਉਣਾ ਚਾਹੁੰਦੀ ਸੀ, ਕਿਉਂਕਿ ਮੇਰੇ ਜੇਠਾਂ ਨੂੰ ਪੁਲਿਸ ਲੈ ਜਾਂਦੀ ਸੀ ਚੁੱਕ ਕੇ ਘਰੇ, ਵੀ ਰੋਜ਼ ਦਿਹਾੜੀ ਜਾਂਦੇ ਸੀ ਤੇ ਫਿਰ ਖਰਾਬ ਕਰਦੇ ਸੀ। ਇਸ ਕਰਕੇ ਮੇਰੇ ਮਾਤਾ ਪਿਤਾ ਨੇ ਮੇਰੀ ਜ਼ਮਾਨਤ ਕਰਾਈ ਸੀ ਤੇ ਉਦੋਂ ਸ਼ਾਮ ਦੇ ਟਾਈਮ ਛੱਡਦੇ ਹੁੰਦੇ ਸੀ, ਅੱਗੋਂ ਪੁਲਿਸ ਵਾਲੇ ਫਿਰ ਚੁੱਕਣ ਨੂੰ ਬੈਠੇ ਹੁੰਦੇ ਸੀ।
ਇਹ ਤਾਂ ਹੀ।
ਸ਼ਾਮ ਦੇ ਟਾਈਮ ਮੈਨੂੰ ਘਰੇ ਲਿਆਂਦਾ ਤੇ ਘਰੇ ਆਉਂਦਿਆਂ ਨੂੰ ਸਾਡੇ ਪੁਲਿਸ ਬੈਠੀ ਸੀ।
ਠੀਕ।
ਜਦੋਂ ਪੁਲਿਸ ਆਈ ਤੇ ਉਹਨਾਂ ਵੇਖਿਆ ਮਿਲੇ ਕਿਤੇ, ਇਹ ਜੀ ਤੁਹਾਨੂੰ ਲੈ ਕੇ ਜਾਣਾ। ਮੈਂ ਕਿਹਾ ਵੀ ਅਜੇ ਤਾਂ ਮੈਂ ਹੁਣੇ ਹੀ ਤੁਰੀ ਆਈ ਹਾਂ ਤੇ ਵੀ ਤੁਹਾਨੂੰ ਹੀ ਪਤਾ ਵੀ ਸਿੰਘ ਮੇਰਾ ਸ਼ਹੀਦ ਹੋ ਗਿਆ ਹੈ ਤੇ ਹੁਣ ਤੁਸੀਂ ਕੀ ਕਰੋਗੇ, ਕਿੱਥੇ ਜਾਓਗੇ, ਕਿਵੇਂ ਕਰੋਗੇ? ਤੇ ਮੈਂ ਕਿਹਾ ਵੀ ਜਾਊਂਗੀ ਤੇ ਮੈਂ ਉਸੇ ਘਰੇ ਹੀ, ਵੀ ਜਾਊਂਗੀ ਤੇ ਮੈਂ ਉਸੇ ਘਰੇ ਹੀ। ਤੇ ਪਰ ਇਹ ਵੀ ਮੇਰਾ ਕਿਸੇ ਨਾਲ ਹੁਣ ਕੋਈ ਵੀ ਨਹੀਂ ਵੀ ਤਲਕ ਨਹੀਂ ਹੈਗਾ ਕੋਈ ਵੀ।
ਹਾਂ, ਠੀਕ ਹੈ, ਜਦੋਂ ਸਿੰਘ ਸ਼ਹੀਦ ਹੋ ਗਿਆ ਵਾ।
ਸਿੰਘ ਸ਼ਹੀਦ ਹੋ ਗਿਆ, ਮੇਰੇ ਨਾਲ ਕਿਸੇ ਨਾਲ ਕੋਈ ਤਲਕ ਨਹੀਂ ਗਾ। ਉਹ ਗੁਰੂ ਸਾਹਿਬ ਦੀ ਐਸੀ ਕਿਰਪਾ ਆਈ ਵੀ ਉਹ ਜਿਹੜਾ ਇੰਸਪੈਕਟਰ ਸੀ ਨਾ ਕਵਲਜੀਤ ਸਿੰਘ, ਉਹ ਮੇਰੇ ਸਹੁਰੇ ਸਾਹਿਬ ਦਾ ਬੇਲੀ ਨਿਕਲ ਆਇਆ।
ਅੱਛਾ।
ਫਿਰ ਉਹਨੇ ਮੈਨੂੰ ਮੇਰੇ ਬਿਆਨ ਲੈ ਕੇ ਮੈਨੂੰ ਉੱਥੇ ਹੀ ਆਂਦਾ ਵੀ ਠੀਕ ਹੈ ਬੇਟਾ, ਕੋਈ ਗੱਲ ਨਹੀਂ, ਤੁਸੀਂ ਹਾਜ਼ਰੀ ਲਵਾ ਆਇਆ ਜੇ ਸਵੇਰੇ। ਤੇ ਉਹ ਮੈਨੂੰ ਉੱਥੇ ਹੀ ਛੱਡ ਆਇਆ।
ਅੱਛਾ, ਉਸ ਤੋਂ ਬਾਅਦ ਤਕਰੀਬਨ ਸਹੁਰੇ ਪਰਿਵਾਰ ਦਾ ਰਵੱਈਆ ਤੁਹਾਡੇ ਨਾਲ ਠੀਕ ਰਿਹਾ? ਉਹਨਾਂ ਨੇ ਤੁਹਾਨੂੰ ਸਾਂਭ ਸੰਭਾਲ ਤੁਹਾਡੀ ਕੀਤੀ?
ਹਾਂਜੀ, ਬਿਲਕੁਲ ਠੀਕ ਰਿਹਾ। ਕੁਛ ਕੁ ਟਾਈਮ ਜਦੋਂ ਮੈਂ ਜੇਲ੍ਹ ਚੋਂ ਆਈ ਹਾਂ, ਸਾਰੇ ਵਾਰੀ-ਵਾਰੀ ਸਾਰੇ ਮੈਨੂੰ ਮਿਲਣ ਵੀ ਗਏ ਨੇ। ਫਿਰ ਮੇਰੇ ਸਹੁਰਾ ਮੇਰਾ ਸਗੋਂ ਨਹੀਂ ਸੀ ਇੰਨਾ ਰਾਜੀ ਹੈਗਾ। ਸੱਸ ਮੇਰੀ ਨੇ ਮੇਰੀ ਬਾਂਹ ਨਹੀਂ ਛੱਡੀ। ਉਹਨੇ ਕਿਹਾ ਵੀ ਮੈਂ ਆਪਦੇ ਛੋਟੇ ਬੇਟੇ ਦੇ ਘਰੇ ਤੈਨੂੰ ਲਿਆਉਣਾ ਹੈ। ਸਾਡੇ ਘਰੇ ਵੀ ਗਏ। ਪਹਿਲਾਂ ਮੇਰੇ ਪਿਤਾ ਨਹੀਂ ਸੀ ਮੰਨਦੇ ਵੀ ਅੱਗੇ ਮੇਰੀ ਧੀ ਨੇ ਕੋਈ ਸੁੱਖ ਨਹੀਂ ਵੇਖਿਆ ਜਾਂ ਕਿਵੇਂ ਆ ਜਾਂ ਕਿਵੇਂ ਨਹੀਂ। ਮੇਰੇ ਵੀ ਵੱਡਾ ਭਣਵਈਆ ਵੀ ਨਹੀਂ ਸੀ ਮੰਨਦਾ, ਕਿਉਂਕਿ ਵੱਡਾ ਭਣਵਈਆ ਮੇਰਾ ਭਗੌੜਾ ਸੀ, ਮੇਰੀ ਭੈਣ ਵੀ ਭਗੌੜੀ ਸੀ। ਉਹ ਨਹੀਂ ਸੀ ਮੰਨਦੇ ਵੀ ਆਪਾਂ ਨਹੀਂ, ਵੀ ਆਪਣਾ ਉੱਧਰ ਵੀ ਨਹੀਂ ਕੋਈ ਵੀ ਹੈਗਾ ਰਿਸ਼ਤੇਦਾਰ ਵੀ ਜਾਂ ਕਿਵੇਂ ਵੀ ਨਹੀਂ ਮੰਨਦੇ। 2 ਸਾਲ ਮੈਂ ਮੁੜ ਕੇ ਕਹਿਣ ਵੀ ਕੋਈ ਨਹੀਂ ਫਲਾਨੀ ਜਥੇਬੰਦੀ ਹੈਗੀ ਢਿੰਗੜੀ, ਮੈਂ ਆਖਿਆ ਵੀ ਬਿਲਕੁਲ ਨਹੀਂ, ਮੈਂ ਜਾਊਂਗੀ ਤੇ ਮੈਂ ਉਸੇ ਦੀ ਪੱਗ ਲੈ ਕੇ ਉਸੇ ਪਰਿਵਾਰ 'ਚ ਹੀ ਜਾਊਂਗੀ, ਨਹੀਂ ਤੇ ਮੈਂ ਕਿਤੇ ਵੀ ਨਹੀਂ ਜਾਊਂਗੀ।
ਠੀਕ।
ਫਿਰ ਅਸੀਂ ਅਖੰਡ ਪਾਠ ਸਾਹਿਬ ਕਰਾਇਆ, ਇਹਨਾਂ ਨੂੰ ਸੱਦਿਆ ਤੇ ਮੇਰੇ ਪਿਤਾ ਨੇ ਮੈਨੂੰ ਇਹਦੇ ਘਰੇ ਬਾਤਾ।
ਬਿਲਕੁਲ ਸਹੀ ਫੈਸਲਾ ਸੀਗਾ ਸਮੇਂ ਦੇ ਹਿਸਾਬ ਨਾਲ ਜੋ ਵੀ ਤੁਹਾਡਾ ਹੋਇਆ। ਤੇ ਬਾਕੀ ਇੱਕ ਗੱਲ ਜਿਹੜੀ ਆ ਵੀ ਉਸ ਤੋਂ ਬਾਅਦ ਏਡਾ ਵੱਡਾ ਨਾਂ ਸੀਗਾ ਭਾਈ ਰੇਸ਼ਮ ਸਿੰਘ ਜੀ ਦਾ, ਕਿਤੇ ਜਥੇਬੰਦੀ ਵੱਲੋਂ ਜਾਂ ਮਤਲਬ ਕਿਸੇ ਪੰਥਕ ਸ਼ਖਸੀਅਤ ਵੱਲੋਂ ਮਾਣ ਸਤਿਕਾਰ, ਕਿਤੇ ਔਖੇ ਸੌਖੇ ਵੇਲੇ ਕਿਸੇ ਨੇ ਸਾਥ ਦਿੱਤਾ?
ਹਾਂਜੀ, ਮੇਰੇ ਭਾਈ ਰਣਜੀਤ ਸਿੰਘ ਨੇ ਮੇਰਾ ਵੀ ਸਾਥ ਦਿੱਤਾ ਹੈ, ਬੀਬੀ ਸੰਦੀਪ ਕੌਰ ਨੇ ਵੀ ਸਾਥ ਦਿੱਤਾ ਸੀ।
ਠੀਕ।
ਬੀਬੀ ਸੰਦੀਪ ਕੌਰ ਨੇ ਵੀ ਦੋ ਤਿੰਨ ਵਾਰੀ ਮੈਨੂੰ 10-10 ਹਜ਼ਾਰ ਰੁਪਈਆ ਦਿੱਤਾ।
ਠੀਕ।
ਮੇਰਾ ਆਪਰੇਸ਼ਨ ਹੋਇਆ ਸੀ, ਉਦੋਂ ਵੀ ਮੇਰੀ ਸਹਾਇਤਾ ਕੀਤੀ ਬੀਬੀ ਸੰਦੀਪ ਕੌਰ ਨੇ।
ਠੀਕ।
ਤੇ ਭਾਈ ਰਣਜੀਤ ਸਿੰਘ ਨੇ ਮੇਰੀ 3000 ਰੁਪਈਆ ਪੈਨਸ਼ਨ ਲਵਾਈ ਹੋਈ ਆ।
ਠੀਕ ਹੈ।
ਤੇ ਬਾਕੀ ਜਦੋਂ ਸ਼ਹੀਦੀ ਸਮਾਗਮ ਹੁੰਦਾ, ਉਦੋਂ ਮੈਂ ਵੀਰ ਜੀ ਉਹਨਾਂ ਨੂੰ ਕਹਿੰਦੀ ਹਾਂ, ਜਿੰਨੀ ਹੋ ਸਕਦੀ ਉਹ ਮੇਰੀ ਵੱਧ ਤੋਂ ਵੱਧ ਸੇਵਾ ਕਰਦੇ ਨੇ, ਸਹਾਇਤਾ ਕਰਦੇ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸ਼ਹੀਦ ਪਰਿਵਾਰਾਂ ਦੀ ਭਾਈ ਰਣਜੀਤ ਸਿੰਘ ਹੋਣੀ ਸਾਰ ਲੈਂਦੇ ਨੇ। ਹੁਣ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਤੁਸੀਂ ਸਾਡੀ ਸਾਰ ਲਈ ਹੈ। ਸਾਡੀ ਦੇਸਾਂ ਵਿਦੇਸਾਂ ਦੇ ਵਿੱਚ ਸਾਡੀ ਇਹ ਇੰਟਰਵਿਊ ਜਾਏਗੀ।
ਬਿਲਕੁਲ ਜੀ, ਪੂਰੀ ਦੁਨੀਆ ਵੇਖੇਗੀ,
ਤੇ ਸਾਡੀ ਪੂਰੀ ਦੁਨੀਆ ਦੇ ਵਿੱਚ ਸਾਡਾ ਸੰਪਰਕ ਹੋਵੇਗਾ। ਸਿਰਫ ਇਹਦੇ ਤੁਸੀਂ ਬਸ ਵਧਾਈ ਦੇ ਪਾਤਰ ਤੇ ਤੁਸੀਂ ਜੇ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ ਤੇ ਤੁਹਾਡੇ ਜ਼ਰੀਏ ਅਸੀਂ ਬਾਹਰ ਸਾਡਾ ਇਹ ਪਹੁੰਚਣਾ ਵਾ ਸਾਰੀ ਇੰਟਰਵਿਊ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਭੈਣ ਜੀ। ਗੱਲ ਇਹ ਆ ਭਈ ਇਹਨਾਂ ਦੇ ਨਾਲ ਹੀ ਸਾਂ, ਇਹੋ ਜਿਹੇ ਬੜੇ ਯੋਧੇ ਕੋਈ ਸਾਡੇ ਨਾਲ ਬਾਹਰ ਰਹੇ, ਕੋਈ ਅੰਦਰ ਰਹੇ, ਤੇ ਸਾਡੀ ਜ਼ਿੰਦਗੀ ਸਤਿਗੁਰੂ ਜੀ ਨੇ ਸ਼ਾਇਦ ਇਸੇ ਕਰਕੇ ਹੀ ਸੇਫ ਰੱਖ ਲਈ, ਜਾਂ ਸਾਡੀ ਜ਼ਿੰਦਗੀ ਅਜੇ ਹੈਗੀ ਸੀ ਵੀ ਤੁਸੀਂ ਇਹਨਾਂ ਸ਼ਹੀਦ ਪਰਿਵਾਰਾਂ ਦੀ, ਇਹਨਾਂ ਦੀ ਮਾਤਾਵਾਂ ਦੀ, ਉਹਨਾਂ ਦੀਆਂ ਸਿੰਘਣੀਆਂ ਦੀ, ਉਹਨਾਂ ਦੇ ਬੱਚਿਆਂ ਦੀ ਤੁਸੀਂ ਸਾਂਭ ਸੰਭਾਲ ਕਰਨੀ ਆ, ਜਾਂ ਸੰਗਤ ਦੇ ਰਾਹੀਂ ਤੁਸੀਂ ਉਹਨਾਂ ਦੀ ਆਵਾਜ਼ ਜਿਹੜੀ ਆ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਆ, ਤੁਸੀਂ ਆਪਣੇ ਚੈਨਲਾਂ ਦੇ ਰਾਹੀਂ ਜਾਂ ਆਪਣੇ ਢੰਗ ਰਾਹੀਂ। ਤੇ ਚਲੋ, ਸਤਿਗੁਰੂ ਜੀ ਨੇ ਜਿਹੜੀ ਸੇਵਾ ਬਖਸ਼ੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਉਣ ਦੀ। ਤੇ ਅੱਜ ਤੋਂ ਬਾਅਦ ਤੁਹਾਡੇ ਨਾਲ ਵਾਅਦਾ ਹੈ ਕਿ ਜਿੰਨੇ ਵੀ ਗੁਰਮੁਖਾਂ ਪਿਆਰਿਆਂ ਨੇ, ਸੰਸਥਾਵਾਂ ਨੇ ਤੁਹਾਡੀ ਮਦਦ ਕੀਤੀ, ਅਸੀਂ ਸਭ ਦੇ ਸ਼ੁਕਰਗੁਜ਼ਾਰ ਹਾਂ। ਅੱਜ ਤੋਂ ਬਾਅਦ ਸਾਡੀ ਸੰਸਥਾ ਵੀ ਹਮੇਸ਼ਾ ਤੁਹਾਡੀ ਨਾਲ ਖੜ੍ਹੀ ਰਹੇਗੀ। ਤੇ ਅੱਜ ਅਸੀਂ ਭੈਣ ਜੀ ਤੁਹਾਨੂੰ ਸਾਡੀ ਸੰਸਥਾ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਵੱਲੋਂ ਅਸੀਂ 15,000 ਦੀ ਛੋਟੀ ਜਿਹੀ ਰਕਮ ਤੁਹਾਡੇ ਸਪੁਰਦ ਕਰ ਰਹੇ ਹਾਂ, ਤਾਂ ਕਿ ਥੋੜ੍ਹਾ ਤੁਹਾਡਾ ਦਵਾਈ ਦਾਰੂ ਜਾਂ ਕਿਸੇ ਚੀਜ਼ ਦੀ ਲੋੜ ਪਵੇ ਤੇ ਅਗਾਂਹ ਤੋਂ ਸਾਡੇ ਨੰਬਰ ਹੁਣ ਤੁਹਾਡੇ ਕੋਲ ਨੇ, ਜਦੋਂ ਮਰਜ਼ੀ ਤੁਸੀਂ ਸਾਨੂੰ ਯਾਦ ਕਰੋਗੇ ਜਾਂ ਕੋਈ ਮੁਸ਼ਕਲ ਪ੍ਰੋਬਲਮ ਦੱਸੋਗੇ ਤੇ ਜਿੱਥੇ ਅਸੀਂ ਆਪਣੇ ਤੌਰ ਤੇ ਕਰ ਸਕਦੇ ਹੋਏ ਜ਼ਰੂਰ ਕਰਾਂਗੇ, ਜਿੱਥੇ ਜ਼ਿਆਦਾ ਜਾਪਿਆ ਉੱਥੇ ਫਿਰ ਸੰਗਤ ਦੇ ਸਹਿਯੋਗ ਨਾਲ ਅਸੀਂ ਜ਼ਰੂਰ ਤੁਹਾਡੇ ਨਾਲ ਖੜਾਂਗੇ ਜੀ। ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਜੋ ਤੁਸੀਂ ਸਹਿਆ, ਜੋ ਤੁਸੀਂ ਬਰਦਾਸ਼ਤ ਕੀਤਾ ਹੈ, ਅੱਜ ਸੁਣ ਕੇ ਜਿਹੜਾ ਵਾ ਮਤਲਬ ਪੈਰਾਂ ਤੱਕ ਹਿੱਲ ਗਏ ਆ, ਔਰ ਸੰਗਤ ਦੇ ਮਨ ਦੇ ਵਿੱਚ ਵੀ ਇਹ ਬੜੀ ਗੱਲ ਆਈ ਹੋਏਗੀ। ਇੱਕ ਗੱਲ ਜਾਂਦਿਆਂ ਜਾਂਦਿਆਂ ਮੈਂ ਕਰ ਜਾਵਾਂ ਕਿ ਕਿਤੇ ਨਾ ਕਿਤੇ ਉਹ ਪੁਲਿਸ ਅਫਸਰ ਜੇ ਕਿਤੇ ਜਿਉਂਦੇ ਨੇ, ਸੁਣਦੇ ਜ਼ਰੂਰ ਹੋਣਗੇ। ਤੁਸੀਂ ਇੱਕ ਗੱਲ ਸੁਣੀ ਵੀ ਅਸੀਂ ਜੇਲ੍ਹ ਦੇ ਵਿੱਚ ਹੱਸਣ ਖੇਡਣ ਡਈਆਂ ਸਾਂ। ਕਿਸੇ ਨੂੰ ਨਹੀਂ ਸੀ ਯਾਦ ਕਿ ਮੈਨੂੰ ਨਿਰਵਸਤਰ ਕਰਕੇ ਤਸ਼ੱਦਦ ਕਰਦੇ ਰਹੇ, ਮੈਨੂੰ ਘੋਟਣਾ ਲਾਉਂਦੇ ਰਹੇ, ਮੈਨੂੰ ਪੁੱਠਾ ਟੰਗਦੇ ਰਹੇ ਨੇ, ਮੈਨੂੰ ਡਾਂਗਾਂ ਮਾਰਦੇ ਰਹੇ ਨੇ, ਮੇਰੇ ਨਹੁੰ ਖਿੱਚਦੇ ਰਹੇ ਨੇ। ਜੇਲ੍ਹ 'ਚ ਫਿਰ ਹੱਸਣ ਖੇਡਣ ਡਈਆਂ ਸੀ ਸਿੰਘਾਂ ਦੀਆਂ ਸਿੰਘਣੀਆਂ। ਤੇ ਲੱਖ ਲਾਹਨਤ ਤੁਹਾਡੇ ਤਸ਼ੱਦਦ ਤੇ ਵੀ ਜੇ ਬੀਬੀ ਨੇ ਚਾਹਿਆ ਵੀ ਮੈਂ ਨਹੀਂ ਤੁਹਾਨੂੰ ਕੁਝ ਦੱਸਣਾ ਤੇ ਤੁਸੀਂ ਕੁਝ ਵੀ ਨਹੀਂ ਪੁੱਛ ਸਕੇ ਉਹਦੇ ਕੋਲੋਂ, ਕੁਝ ਵੀ ਨਹੀਂ ਪੁੱਛ ਸਕੇ।
ਤੇ ਫੇਰ ਹੱਸਦੀਆਂ ਖੇਡਦੀਆਂ, ਕਿਉਂਕਿ ਇੱਕ ਚੀਜ਼ ਜਿਹੜੀ ਆ ਅੰਡਰਲਾਈਨ ਕਰਨ ਵਾਲੀ ਆ ਕਿ ਡਰ ਤੇ ਅਪਮਾਨ ਦੋ ਐਸੀਆਂ ਚੀਜ਼ਾਂ ਨੇ, ਜਦੋਂ ਇੱਕ ਖਾਸ ਹੱਦ ਤੋਂ ਗਾਂਹ ਲੰਘ ਜਾਣ ਤੇ ਡਰ ਡਰ ਨਹੀਂ ਰਹਿੰਦਾ ਤੇ ਅਪਮਾਨ ਅਪਮਾਨ ਨਹੀਂ ਰਹਿੰਦਾ। 8, 10, 15 ਪੁਲਿਸ ਵਾਲਿਆਂ ਦੇ ਵਿੱਚ ਇੱਕ 18 ਸਾਲ ਦੀ ਨੌਜਵਾਨ ਲੜਕੀ ਨਿਰਵਸਤਰ ਖੜ੍ਹੀ ਸੀ, ਨਿਰਵਸਤਰ। ਤੇ ਕਿਤੇ ਇਹ ਨਹੀਂ ਉਹਦੇ ਮਨ 'ਚ ਆਇਆ ਵੀ ਮੈਂ ਹੁਣ ਖਾ ਕੇ ਕੁਝ ਮਰ ਜਾਂ, ਮੈਂ ਆਤਮ ਹੱਤਿਆ ਕਰ ਲਵਾਂ। ਸਤਿਗੁਰੂ ਦਾ ਭਾਣਾ ਮੰਨਿਆ ਤੇ ਜਿਹੜੀ ਚੀਜ਼ ਨਹੀਂ ਦੱਸਣੀ ਚਾਹੀ ਤੇ ਫਿਰ ਨਹੀਂ ਦੱਸੀ। ਇਸ ਹੱਦ ਤੱਕ ਜਾਣ ਦੇ ਬਾਵਜੂਦ ਵੀ ਲੱਖ ਲਾਹਨਤ ਤੁਹਾਡੀ ਡਿਊਟੀ ਦੇ, ਲੱਖ ਲਾਹਨਤ ਤੁਹਾਡੀ ਮਰਦਾਨਗੀ ਦੇ। ਇੱਕ ਔਰਤ ਕੋਲੋਂ ਵੀ ਤੁਸੀਂ ਉਹਦੇ ਕੋਲੋਂ ਨਹੀਂ ਉਹ ਪੁੱਛ ਸਕੇ ਜੋ ਤੁਸੀਂ ਪੁੱਛਣਾ ਚਾਹੁੰਦੇ ਸੋ, ਤੇ ਉਹ ਫਿਰ ਵੀ ਇੰਨੀ ਜਿੱਲਤ ਜਲਾਲਤ ਦੇਣ ਦੇ ਬਾਵਜੂਦ, ਤਸ਼ੱਦਦ ਸਹਿਣ ਦੇ ਬਾਵਜੂਦ ਉਹ ਗੁਰੂ ਦੇ ਭਾਣੇ ਨੂੰ ਮੰਨਦੀ ਹੋਈ ਫੇਰ ਚੜ੍ਹਦੀ ਕਲਾ 'ਚ ਰਹੀ। ਸਲੂਟ ਹੈ ਭੈਣ ਜੀ ਤੁਹਾਡੇ ਸਿਦਕ ਭਰੋਸੇ ਨੂੰ, ਤੁਹਾਡੇ ਜਜ਼ਬੇ ਨੂੰ ਕਿ ਤੁਸੀਂ ਕੌਮ ਦਾ, ਜਥੇਬੰਦੀ ਦਾ, ਸਾਥੀਆਂ ਦਾ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰਾਇਆ। ਜਿਨ੍ਹਾਂ ਦੇ ਘਰਾਂ 'ਚੋਂ ਤੁਸੀਂ ਪ੍ਰਸ਼ਾਦਾ ਛਕਿਆ, ਕਿਤੇ ਉਹਨਾਂ ਦੇ ਘਰ ਪੁਲਿਸ ਨਹੀਂ ਲੈ ਕੇ ਗਏ। ਮੈਂ ਸਮਝਦਾ ਇੰਨੀ ਛੋਟੀ ਉਮਰ ਦੇ ਵਿੱਚ ਏਡੀ ਵੱਡੀ ਦਲੇਰੀ ਇੱਕ ਲੜਕੀ ਦੇ ਲਈ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਵਾਲੀ ਗੱਲ ਹੈ, ਬਹੁਤ ਵੱਡੀ। ਬਹੁਤ ਮਿਹਰਬਾਨੀ ਭੈਣ ਜੀ, ਸਤਿਗੁਰੂ ਕਿਰਪਾ ਕਰਨਗੇ ਤੇ ਹਮੇਸ਼ਾ ਤੁਹਾਡਾ ਸਾਥ ਦਿਆਂਗੇ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਜੀ। ਸਾਧ ਸੰਗਤ ਜੀ, ਸ਼ਹੀਦ ਭਾਈ ਰੇਸ਼ਮ ਸਿੰਘ ਮਖੂ ਦੀ ਸਿੰਘਣੀ ਬੀਬੀ ਕੁਲਬੀਰ ਕੌਰ ਜੀ ਦੇ ਸਪੁਰਦ ਅੱਜ ਅਸੀਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦੇ ਰਾਹੀਂ ਨਿਊ ਜਰਸੀ ਦੀ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ 15,000 ਰੁਪਈਆ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਸਾਧ ਸੰਗਤ ਜੀ, ਵੱਡੀ ਕੁਰਬਾਨੀ ਆ, ਬਹੁਤ ਤਸ਼ੱਦਦ ਸਹੇ ਆ। ਸ਼ਾਇਦ ਅਜੇ ਬਹੁਤ ਸਾਰੀਆਂ ਐਸੀਆਂ ਗੱਲਾਂ ਹੋਣਗੀਆਂ ਜਿਹੜੀਆਂ ਬੜੀਆਂ ਔਖੀਆਂ ਨੇ ਕੈਮਰੇ ਤੇ ਕਰਨੀਆਂ, ਤੇ ਇਸ ਚੀਜ਼ ਨੂੰ ਤੁਸੀਂ ਮਹਿਸੂਸ ਕਰ ਸਕਦੇ ਹੋ ਤੇ ਜ਼ਰੂਰ ਪਰਿਵਾਰ ਦਾ ਸਾਥ ਦੇਣਾ ਜੇ। ਬੀਬੀ ਕੁਲਬੀਰ ਕੌਰ ਜੀ ਦਾ ਨੰਬਰ ਹੈ ਜੀ 98722 92581, 98722 92581। ਸਕਰੀਨ ਦੇ ਥੱਲੇ ਵੀ ਤੁਸੀਂ ਇਹ ਨੰਬਰ ਚੱਲਦਾ ਵੇਖ ਰਹੇ ਹੋ। ਇਸ ਨੰਬਰ ਦੇ ਉੱਤੇ ਡਾਇਰੈਕਟ ਬਿਨਾਂ ਕੋਈ ਓਹਲਾ ਤੇ ਬਿਨਾਂ ਕਿਸੇ ਵਿਚੋਲੇ ਦੇ ਸਿੱਧੀ ਸੇਵਾ ਭੇਜਣੀ ਆ, ਕਿਉਂਕਿ ਏਡਾ ਵੱਡਾ ਯੋਧਾ ਤੇ ਜਿਹਦੀ ਹਰ ਸਾਲ ਇੱਕ ਪਾਠ ਕਰਾਉਣ ਦੇ ਲਈ ਵੀ ਬੀਬੀ ਕੁਲਬੀਰ ਕੌਰ ਚਿੰਤਤ ਹੁੰਦੀ ਆ ਕਿ ਪਤਾ ਨਹੀਂ ਪੈਸੇ ਦਾ ਪ੍ਰਬੰਧ ਹੋਣਾ ਕਿ ਨਹੀਂ ਹੋਣਾ। ਤੇ ਇਹ ਗੱਲ ਇੱਕ ਮਿਹਣੇ ਵਰਗੀ ਆ ਸਾਡੇ ਲਈ। ਆਓ ਸਾਰੇ ਰਲ ਮਿਲ ਕੇ ਇਹਨਾਂ ਪਰਿਵਾਰਾਂ ਦਾ ਜਿੰਨਾ ਸਾਥ ਦੇ ਸਕਦੇ ਹਾਂ ਦਈਏ।